ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਮੈਂ ਡਾਕਟਰ ਪਰਮੇਲ ਤੇ ਤੁਹਾਡਾ ਸਵਾਗਤ ਹੈ ਚੈਨਲ Punjabi Vet ਵਿੱਚ। ਦੋਸਤੋ, ਅੱਜ ਆਪਾਂ ਇੱਕ ਖਾਸ ਪ੍ਰੋਬਲਮ ਤੇ ਜੁੜੇ ਹਾਂ, ਗੱਲਬਾਤ ਕਰਾਂਗੇ। ਇਹ ਪ੍ਰੋਬਲਮ ਆ mastitis ਦੀ। ਇਹ mastitis ਦੀ ਪ੍ਰੋਬਲਮ ਆਮ ਹੀ ਪਸ਼ੂਆਂ ਦੇ ਵਿੱਚ ਹੋ ਜਾਂਦੀ ਹੈ। ਵੱਡੇ ਪਸ਼ੂਆਂ ਦੇ ਵਿੱਚ ਵੀ ਬੜੀ ਕਾਮਨ ਹੈ ਇਹ ਪ੍ਰੋਬਲਮ ਤੇ ਬੱਕਰੀਆਂ ਦੇ ਵਿੱਚ ਵੀ ਆਮ ਤੌਰ ਤੇ ਹੋ ਜਾਂਦੀ ਹੈ। ਇਹ ਪ੍ਰੋਬਲਮ ਦਾ ਇਕਨੋਮਿਕ ਲਾਸ ਬਹੁਤ ਜ਼ਿਆਦਾ ਹੁੰਦਾ ਫਾਰਮਰ ਨੂੰ। ਜੇਕਰ ਇਸ ਪ੍ਰੋਬਲਮ ਤੋਂ ਬਚਿਆ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਜੇਕਰ ਇਹ ਪ੍ਰੋਬਲਮ ਇੱਕ ਵਾਰ ਹੋ ਜਾਵੇ ਤਾਂ ਫਿਰ ਇਸ ਦਾ ਫਾਰਮਰ ਨੂੰ ਕਾਫੀ ਨੁਕਸਾਨ ਝੱਲਣਾ ਪੈਂਦਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ mastitis ਹੈ ਕੀ। mastitis ਲੇਵੇ ਦੇ ਉੱਪਰ ਸੋਜ ਆ ਜਾਂਦੀ ਹੈ ਤੇ ਉਸ ਵਿੱਚ ਦੁੱਧ ਚੋਂ ਛਿੱਦੀਆਂ ਆਉਣ ਲੱਗਦੀਆਂ ਤਾਂ ਉਹਨੂੰ ਆਪਾਂ mastitis ਕਹਿ ਦਿੰਦੇ ਹਾਂ। mastitis ਮੇਨਲੀ ਜਿਹੜੀ ਹੈਗੀ ਹੈ ਕਲੀਨਿਕਲ ਤੇ ਸਬ ਕਲੀਨਿਕਲ ਦੋ ਪ੍ਰਕਾਰ ਦੀ ਹੁੰਦੀ ਹੈ। ਕਲੀਨਿਕਲ mastitis ਦੇ ਵਿੱਚ ਜਿਹੜਾ ਲੇਵਾ ਹੈ ਉਹਦੇ ਉੱਪਰ ਸੋਜ ਆ ਜਾਂਦੀ ਹੈ ਤੇ ਛਿੱਦੀਆਂ ਆਉਣ ਲੱਗਦੀਆਂ ਦੁੱਧ ਚੋਂ। ਜਿਹੜੀ ਸਬ ਕਲੀਨਿਕਲ mastitis ਹੈ, ਇਹਦੇ ਵਿੱਚ ਕੋਈ ਵੀ ਸਿੰਪਟਮ ਆਪਾਂ ਨੂੰ ਦਿਖਾਈ ਨਹੀਂ ਦਿੰਦਾ। ਜੇਕਰ ਆਪਾਂ ਟੈਸਟ ਕਰਾਉਂਦੇ ਹਾਂ ਇਹਦਾ, ਕੈਲੀਫੋਰਨੀਆ mastitis ਟੈਸਟ, ਉਹ ਆਪਾਂ ਖੁਦ ਵੀ ਕਰ ਸਕਦੇ ਹਾਂ ਤੇ ਕਿਸੇ ਜਾਣਕਾਰ ਵੈਟ ਤੋਂ ਵੀ ਕਰਵਾ ਸਕਦੇ ਹਾਂ। ਇਸ ਇਸ ਟੈਸਟ ਦੇ ਵਿੱਚ ਆਪਾਂ ਸਬ ਕਲੀਨਿਕਲ mastitis ਦਾ ਪਤਾ ਕਰ ਸਕਦੇ ਹਾਂ। ਇਹ ਟੈਸਟ ਆਪਾਂ ਕਰਨਾ ਕਿਵੇਂ ਹੈ? ਜਿਹੜਾ ਇੱਕ ਰੀਜੈਂਟ ਆਉਂਦਾ ਹੈ ਸੋਡੀਅਮ ਲਾਰਲ ਸਲਫੇਟ, ਉਹ ਆਪਣੇ ਕੋਲੇ ਚਾਹੀਦਾ ਹੈ ਤੇ ਦੂਜਾ ਆਪਣੇ ਕੋਲੇ ਦੁੱਧ, ਜਿਸ ਦਾ ਆਪਾਂ ਟੈਸਟ ਕਰਨਾ ਹੈ। ਸੋਡੀਅਮ ਲਾਰਲ ਸਲਫੇਟ ਤੇ ਦੁੱਧ ਦੀ ਮਾਤਰਾ ਇੱਕੋ ਜਿਹੀ ਲੈਣੀ ਹੈ। ਚਾਰੇ ਥਣਾਂ ਦੇ ਵਿੱਚੋਂ ਦੁੱਧ ਲੈਣਾ ਹੈ ਅਲੱਗ-ਅਲੱਗ। ਆਪਾਂ ਕੱਲੇ-ਕੱਲੇ ਥਣ ਦਾ ਜਿਹੜਾ ਹੈਗਾ ਇਹ ਚੈੱਕ ਕਰਨਾ ਆਪਾਂ ਟੈਸਟ। ਜਿੰਨੀ ਮਾਤਰਾ 'ਚ ਆਪਾਂ ਸੋਡੀਅਮ ਸੋਡੀਅਮ ਲਾਰਲ ਸਲਫੇਟ ਦੀ ਮਾਤਰਾ ਲਈ ਹੈ, ਉਨੀ ਮਾਤਰਾ 'ਚ ਆਪਾਂ ਉਹਦਾ ਦੁੱਧ ਲੈਣਾ ਤੇ ਉਹਨੂੰ ਆਪਾਂ ਹਿਲਾ ਕੇ ਦੇਖਣਾ। ਜੇ ਉਹਦੀ ਪ੍ਰੈਸੀਪੀਟੇਸ਼ਨ ਹੋ ਜਾਂਦੀ ਹੈ ਤਾਂ it means ਉਹਨੂੰ mastitis ਹੋ ਚੁੱਕੀ ਹੈ, ਜਿਹੜਾ ਕਿ ਆਪਾਂ ਨੂੰ ਵੈਸੇ ਨਹੀਂ ਪਤਾ ਲੱਗਦਾ। ਇਹਦੇ ਵਿੱਚ ਕੋਈ ਵੀ ਸਿੰਪਟਮ ਨਹੀਂ ਆਉਂਦਾ, ਨਾ ਹੀ ਕੋਈ ਲੇਵੇ ਤੇ ਸੋਜ ਹੁੰਦੀ ਹੈ, ਨਾ ਕੋਈ ਛਿੱਦੀਆਂ ਆਉਂਦੀਆਂ। ਇਹਦਾ ਮਤਲਬ ਇਹ ਹੈ mastitis ਹੋ ਗਈ ਤੇ ਉਹਦਾ ਟਾਈਮ ਰਹਿੰਦੇ ਹੀ ਨਾਲ ਦੀ ਨਾਲ ਟ੍ਰੀਟਮੈਂਟ ਕਰਾਉਣਾ ਚਾਹੀਦਾ। ਜਿਹੜੀ ਇਹ ਸਟੇਜ ਹੈ, ਇਸ ਸਟੇਜ ਤੇ ਜੇਕਰ ਆਪਾਂ ਪਤਾ ਕਰ ਲੈਂਦੇ ਹਾਂ mastitis ਦਾ, ਤਾਂ ਆਪਾਂ ਮਤਲਬ ਇਕਨੋਮਿਕ ਲਾਸ ਤੋਂ ਵੀ ਬਚ ਜਾਂਦੇ ਹਾਂ ਤੇ ਪਸ਼ੂ ਨੂੰ ਬਹੁਤੀਆਂ ਦਵਾਈਆਂ ਦੇਣ ਦੀ ਵੀ ਲੋੜ ਨਹੀਂ ਪੈਂਦੀ ਤੇ ਆਪਣਾ ਕਾਫੀ ਫਾਇਦਾ ਹੋ ਜਾਂਦਾ। ਸੋ ਦੋਸਤੋ, ਅੱਜ ਤੁਹਾਨੂੰ ਇੱਕ ਬੱਕਰੀ ਦੇ ਵਿੱਚ ਜੋ mastitis ਹੋਈ ਹੈ ਉਹ ਤੁਹਾਨੂੰ ਦਿਖਾਉਂਦੇ ਆ ਤੇ ਆਜੋ ਕਰਾਂ ਦੇਖੋ। ਆਹ ਦੇਖੋ ਜੀ ਕਿਸਾਨ ਵੀਰੋ, ਸਾਰਾ ਲੇਵਾ ਜਿਹੜਾ ਬੱਕਰੀ ਦਾ ਸੁੱਜਿਆ ਹੋਇਆ, ਸਾਰੀ ਸੋਜ ਆਈ ਵੀ ਹੈ। ਇਹ ਤਕਰੀਬਨ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਇਦਾਂ ਹੋ ਗਿਆ ਲੇਵਾ। ਇੱਕ ਥਣ ਦੇ ਵਿੱਚੋਂ ਪਾਣੀ ਆ ਰਿਹਾ, ਚਾਂਸਸ ਲੱਗ ਰਿਹਾ ਵੀ ਕੋਲੀਫਾਰਮ mastitis ਇਹਨੂੰ ਹੋਈ ਹੋਈ ਆ ਤੇ ਇੱਕ ਥਣ ਚੋਂ ਦੁੱਧ ਸਹੀ ਆ ਰਿਹਾ ਦੇ ਤੇ ਇੱਕ ਚੋਂ ਪਾਣੀ ਬਣ ਚੁੱਕਿਆ। ਸੋ ਇਸ ਕੰਡੀਸ਼ਨ ਦੇ ਵਿੱਚ ਟ੍ਰੀਟਮੈਂਟ ਥੋੜਾ ਡਿਫੀਕਲਟ ਹੋ ਜਾਂਦਾ, ਪਰ ਆਪਾਂ ਟਰਾਈ ਕਰਾਂਗੇ ਇਸ ਨੂੰ ਟਰੀਟ ਕਰਨ ਦੀ। ਸੋ ਇਦਾਂ ਦੀ ਕੰਡੀਸ਼ਨ ਵਿੱਚ ਆ ਕੇ ਆਪਣਾ ਦੁੱਧ ਦਾ ਵੀ ਲਾਸ ਹੋਇਆ ਤੇ ਬੱਚੇ ਨੂੰ ਵੀ ਜੋ ਦੁੱਧ ਦੇਣਾ ਸੀ ਉਹ ਵੀ ਸਹੀ ਨਹੀਂ ਆ ਰਿਹਾ, ਦਿੱਤਾ ਜਾ ਰਿਹਾ, ਤੇ ਉਹਦੀ ਗਰੋਥ ਦੇ ਵਿੱਚ ਵੀ ਫਰਕ ਪੈਂਦਾ।
ਪਹਿਲਾਂ ਆਪਾਂ ਇੱਕ ਕੇਸ ਦੇਖਿਆ ਸੀ, ਉਹਦੇ ਵਿੱਚ ਆਪਾਂ ਦੇਖਿਆ ਸੀ ਬੱਕਰੀ ਦਾ ਕੇਸ ਸੀ, mastitis ਹੋਈ ਵੀ ਸੀ ਉਹਨੂੰ। ਅੱਜ ਆਪਾਂ ਇੱਕ ਹੋਰ ਕੇਸ mastitis ਦਾ ਤੁਹਾਨੂੰ ਦਿਖਾਉਣ ਲੱਗੇ ਹਾਂ। ਇਹ ਬੜੀ, ਜਿਵੇਂ ਆਪਾਂ ਪਹਿਲਾਂ ਕਿਹਾ ਸੀ, ਬੜੀ ਕਾਮਨ ਪ੍ਰੋਬਲਮ ਹੈ, ਇਹਦੇ ਨਾਲ ਕਾਫੀ ਲਾਸ ਹੁੰਦਾ ਹੈ। ਇਹਦੇ ਵਿੱਚ ਪਰ ਅਕਿਊਟ mastitis, ਅਕਿਊਟ ਤੇ ਕ੍ਰੋਨਿਕ mastitis ਦੀਆਂ ਫਾਰਮਸ ਹੋ ਜਾਂਦੀਆਂ। ਪਰ ਅਕਿਊਟ mastitis ਆ ਜਿਹੜੀ, ਉਹ ਚੌਵੀ ਘੰਟੇ ਦੇ ਵਿੱਚ ਵਿੱਚ ਹੁੰਦੀ ਹੈ। ਉਹਨੂੰ ਆਪਾਂ ਟੌਕਸਿਕ mastitis ਵੀ ਕਹਿ ਦਿੰਦੇ ਹਾਂ। ਪਸ਼ੂ ਦੇ ਅੰਦਰ ਜ਼ਹਿਰ ਫੈਲ ਜਾਂਦਾ ਸਾਰਾ। ਜ਼ਹਿਰ ਫੈਲਣ ਨਾਲ ਪਸ਼ੂ ਲੇਟਰ ਰਿਕੰਬੈਂਸੀ 'ਚ ਹੋ ਜਾਂਦਾ ਤੇ ਪਸ਼ੂ ਦੀ ਮੌਤ ਵੀ ਹੋ ਸਕਦੀ ਹੈ ਜੇ ਸਹੀ ਟ੍ਰੀਟਮੈਂਟ ਸਹੀ ਟਾਈਮ ਤੇ ਨਾ ਕੀਤਾ ਜਾਵੇ। ਅਕਿਊਟ mastitis ਹੈ, ਉਹਦੇ ਵਿੱਚ ਲੇਵੇ ਤੇ ਸੋਜ ਹੋ ਜਾਂਦੀ ਹੈ ਤੇ ਦੁੱਧ ਵਿੱਚ ਛਿੱਦੀਆਂ ਆਉਣ ਲੱਗ ਜਾਂਦੀਆਂ। mastitis ਦੀ ਆਪਾਂ ਗੱਲ ਕਰਦੇ ਸੀ। ਕ੍ਰੋਨਿਕ mastitis ਆ ਜਿਹੜੀ, ਉਹਦੇ ਵਿੱਚ ਲੇਵਾ ਹਾਰਡ ਹੋ ਜਾਂਦਾ, ਲੇਵਾ ਹਾਰਡ ਹੋ ਜਾਂਦਾ, ਉਹ 'ਚ ਗੰਢਾਂ ਬਣ ਜਾਂਦੀਆਂ ਤੇ ਪਸ਼ੂ ਦਾ ਕਈ ਵਾਰੀ ਦੁੱਧ ਲੇਵੇ 'ਚੋਂ ਆਉਣੋਂ ਹਟ ਜਾਂਦਾ। ਜੇਕਰ ਇਦਾਂ ਹੁੰਦਾ, ਕਿਉਂਕਿ ਚਾਰੇ ਕੁਆਟਰ ਆ ਜਿਹੜੇ ਲੇਵੇ ਦੇ, ਉਹ ਅਲੱਗ-ਅਲੱਗ ਹੁੰਦੇ ਆ, ਜੇਕਰ ਇੱਕ ਥਣ ਦੇ ਵਿੱਚ ਇਦਾਂ ਦੀ ਸਮੱਸਿਆ ਆ ਗਈ ਤਾਂ ਆਪਾਂ ਉਸ ਨੂੰ ਬੰਦ ਕਰਨਾ ਹੁੰਦਾ। ਉਸ ਕੁਆਟਰ ਨੂੰ ਆਪਾਂ ਕਿਵੇਂ ਬੰਦ ਕਰ ਸਕਦੇ ਹਾਂ? ਕਾਪਰ ਸਲਫੇਟ, ਜਿਹਨੂੰ ਆਪਾਂ ਨੀਲਾ ਥੋਥਾ ਕਹਿੰਦੇ ਹਾਂ, ਪੰਜ ਪਰਸੈਂਟ ਦਾ ਸੋਲੂਸ਼ਨ ਬਣਾ ਕੇ ਉਹ ਆਪਾਂ ਕੁਆਟਰ ਦੇ ਵਿੱਚ ਸੌ ਡੇਢ ਸੌ ਐਮ ਐਲ ਭਰਨਾ ਹੁੰਦਾ। ਜਾਂ ਜੇ ਆਪਾਂ ਨੂੰ ਕਾਪਰ ਸਲਫੇਟ ਦਾ ਸੋਲੂਸ਼ਨ ਨਹੀਂ ਬਣਾਉਣਾ ਆਉਂਦਾ ਜਾਂ ਨਹੀਂ ਮਿਲਦਾ, ਤਾਂ ਆਪਾਂ ਬੀਟਾਡੀਨ ਆਮ ਮਿਲ ਜਾਂਦੀ ਆ, ਆਪਾਂ ਉਹਦੇ ਵਿੱਚ ਥਣ 'ਚ ਬੀਟਾਡੀਨ ਭਰ ਕੇ ਉਸ ਕੁਆਟਰ ਨੂੰ ਬੰਦ ਕਰ ਸਕਦੇ ਹਾਂ, ਤਾਂ ਜੋ ਦੂਜੇ ਕੁਆਟਰ ਆ ਜਿਹੜੇ ਬਚੇ ਰਹਿਣ, ਸਾਰੇ ਚਾਰੇ ਕੁਆਟਰਾਂ ਦੇ ਵਿੱਚ, ਸਾਰੇ ਲੇਵੇ ਦੇ ਵਿੱਚ ਪ੍ਰੋਬਲਮ ਨਾ ਹੋਵੇ। ਆਹ ਦੇਖੋ ਦੋਸਤੋ, ਸੋਜ ਆਈ ਵੀ ਹੈ ਲੇਵੇ ਤੇ, ਤੇ ਆਹ ਦੁੱਧ ਪੀਲੇ ਰੰਗ ਦਾ ਹੋ ਚੁੱਕਿਆ। ਇਹ ਕਲੀਨਿਕਲ mastitis ਹੈ, ਅਕਿਊਟ mastitis ਹੈ। ਇਹਦੇ ਵਿੱਚ ਥਣ ਤੇ ਸੋਜ ਵੀ ਹੈ ਤੇ ਦੁੱਧ ਵੀ ਪੀਲੇ ਰੰਗ ਦਾ। ਇਹਦਾ ਸੋਮੈਟਿਕ ਸੈੱਲ ਕਾਊਂਟ ਆ ਜਿਹੜਾ, ਉਹ ਕਾਫੀ ਵਧਿਆ ਹੋਇਆ ਹੋਣਾ। ਇਸ ਤੋਂ ਬਾਅਦ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਐਂਟੀਬਾਇਓਟਿਕ ਦੀ ਰੈਜ਼ਿਸਟੈਂਸ ਬਹੁਤ ਜ਼ਿਆਦਾ ਆ ਰਹੀ ਹੈ, ਸੋ ਆਪਾਂ ਇੱਕ ਦੋਸਤੋ ਟੈਸਟ ਕਰਾਉਂਦੇ ਹੁੰਦੇ ਆ mastitis ਵਾਸਤੇ ਕਿ ਆਪਾਂ ਕਿਹੜਾ ਐਂਟੀਬਾਇਓਟਿਕ ਇਹਦੇ ਵਿੱਚ ਲਾਈਏ। ਆਪਾਂ culture and sensitivity test, culture and sensitivity test ਦੇ ਵਿੱਚ ਕਿਸਾਨ ਵੀਰ ਜਿਹੜੀ ਗਲਤੀ ਕਰਦੇ ਆ ਵੱਡੀ, ਉਹਦੇ ਬਾਰੇ ਥੋੜਾ ਜਿਹਾ ਮੈਂ ਤੁਹਾਨੂੰ ਦੱਸਦਾ ਵੀ ਸੈਂਪਲ ਲੈਣਾ ਕਿਵੇਂ ਆ। ਸੈਂਪਲ ਸਾਰਿਆਂ ਨੂੰ ਲੈਣ ਤੋਂ ਪਹਿਲਾਂ ਜੇਕਰ ਥਣ ਸਾਫ਼ ਹੈ, ਲੇਵਾ ਸਾਫ਼ ਹੈ, ਤਾਂ ਆਪਾਂ ਉਹਨੂੰ ਸਾਫ਼ ਕੱਪੜੇ ਨਾਲ ਉਹ ਸਾਫ਼ ਕਰ ਲੈਣਾ। ਜੇਕਰ ਲੇਵਾ ਗਿੱਲਾ ਹੈ ਜਾਂ ਉਹਦੇ ਗੋਹਾ ਲੱਗਿਆ, ਤਾਂ ਉਹਨੂੰ ਸਾਫ਼ ਪਾਣੀ ਨਾਲ ਧੋ ਕੇ ਸਾਫ਼ ਕੱਪੜੇ ਨਾਲ ਆਪਾਂ ਉਹਨੂੰ ਸਾਫ਼ ਕਰ ਲੈਣਾ ਤੇ ਉਸ ਤੋਂ ਬਾਅਦ ਸਪਿਰਟ ਨਾਲ ਉਹਦਾ ਜਿਹੜਾ ਟੀਂਟ ਸਫਿੰਕਟਰ ਹੈ, ਉਹਨੂੰ ਆਪਾਂ ਸਾਫ਼ ਕਰਨਾ। ਜੇਕਰ ਆਪਣੇ ਸਪਿਰਟ ਨਹੀਂ ਹੈਗਾ ਤਾਂ ਆਪਾਂ ਬੀਟਾਡੀਨ ਨਾਲ ਸਾਫ਼ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਸਟਰਲਾਈਜ਼ਡ ਵਾਇਲ ਦੇ ਵਿੱਚ ਆਪਾਂ ਦੁੱਧ ਲੈਣਾ। ਜੇਕਰ ਆਪਣੇ ਕੋਲੇ ਵਾਇਲ ਨਹੀਂ ਹੈਗੀ ਤਾਂ ਆਪਾਂ ਕੱਚ ਦੀ ਕੋਈ ਸ਼ੀਸ਼ੀ ਲੈ ਕੇ ਉਹਨੂੰ ਅੱਧੇ ਘੰਟੇ ਪਾਣੀ ਦੇ ਵਿੱਚ ਉਬਾਲ ਕੇ ਚੰਗੀ ਤਰ੍ਹਾਂ ਢੱਕਣ ਸਮੇਤ ਉਹਦੇ ਵਿੱਚ ਦੁੱਧ ਦਾ ਸੈਂਪਲ ਲੈ ਕੇ ਤੇ ਆਪਾਂ ਉਸ ਨੂੰ ਸੀਲ ਕਰਕੇ ਪ੍ਰੋਪਰ ਉਹਦਾ ਨੰਬਰ ਲਿਖ ਕੇ ਚਾਰੇ ਥਣਾਂ ਦਾ ਅਲੱਗ-ਅਲੱਗ ਸੈਂਪਲ ਲੈ ਕੇ ਭੇਜ ਸਕਦੇ। ਇਹ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ। ਉਸ ਤੋਂ ਬਾਅਦ ਜਿਹੜਾ ਵੀ ਉਹਦੇ ਵਿੱਚ ਐਂਟੀਬਾਇਓਟਿਕ ਆਉਂਦਾ ਤਾਂ ਆਪਾਂ ਉਹਦਾ ਪ੍ਰਯੋਗ ਕਰ ਸਕਦੇ ਹਾਂ।
ਦੋਸਤੋ, ਹੁਣ ਆਪਾਂ ਬਹੁਤ ਹੀ ਜ਼ਰੂਰੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲਾਸਟ ਵੀਡੀਓ ਦੇ ਵਿੱਚ ਆਪਾਂ ਦੇਖਿਆ ਕਿ mastitis ਕੀ ਹੁੰਦੀ ਹੈ, ਇਹਦੇ ਸਿੰਪਟਮ ਕੀ ਹੁੰਦੇ ਆ। ਇੱਕ ਗੱਲ ਆਪਾਂ ਨੂੰ ਸਮਝਣੀ ਪੈਣੀ ਆ ਕਿ ਜੇਕਰ mastitis ਆਪਣੇ ਫਾਰਮ ਤੇ ਆ ਗਈ ਜਾਂ ਆਪਣੇ ਪਸ਼ੂਆਂ ਨੂੰ ਹੋ ਗਈ ਤਾਂ ਇਸ ਦਾ ਇਕਨੋਮਿਕ ਲਾਸ ਬਹੁਤ ਜ਼ਿਆਦਾ ਹੈ। ਫਿਰ ਆਪਣਾ ਘੱਟੋ ਘੱਟ ਪੰਦਰਾਂ ਸੌ ਦੋ ਹਜ਼ਾਰ ਰੁਪਏ ਖਰਚਾ ਵੀ ਹੁੰਦਾ ਤੇ ਦੁੱਧ ਦਾ ਵੀ ਕਾਫੀ ਨੁਕਸਾਨ ਹੋ ਜਾਂਦਾ ਹੈ। ਓਵਰਆਲ ਇਸ ਦਾ ਕਾਫੀ ਨੁਕਸਾਨ ਹੈ। ਸੋ ਹੁਣ ਆਪਾਂ ਕਰਨਾ ਕੀ ਹੈ, ਇਹ ਤੁਹਾਡੇ ਲਈ ਬਹੁਤ ਹੀ ਸਮਝਣਯੋਗ ਗੱਲ ਹੈ ਕਿ ਇਸ ਦੇ ਵਿੱਚ ਬਚਾਓ ਹੀ ਇਸ ਦਾ ਇਲਾਜ ਹੈ। Prevention is better than cure, ਜਿਵੇਂ ਆਪਾਂ ਕਹਿੰਦੇ ਹਾਂ ਕਿ ਆਪਾਂ ਆਪਦੇ ਪਸ਼ੂਆਂ ਨੂੰ ਇਸ ਗੰਭੀਰ ਬਿਮਾਰੀ ਤੋਂ ਬਚਾ ਕੇ ਰੱਖਣਾ ਹੈ। ਸੋ ਬਚਾਓ ਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ? ਸਾਰਿਆਂ ਨਾਲੋਂ ਪਸ਼ੂ ਦਾ ਲੇਵਾ ਗਿੱਲਾ ਨਹੀਂ ਹੋਣਾ ਚਾਹੀਦਾ। ਜੇਕਰ ਆਪਾਂ ਚੁਆਈ ਤੋਂ ਪਹਿਲਾਂ ਪਸ਼ੂ ਦਾ ਲੇਵਾ ਸਾਫ਼ ਪਾਣੀ ਨਾਲ ਧੋਂਦੇ ਹਾਂ ਤਾਂ ਉਸ ਨੂੰ ਸਾਫ਼ ਕੱਪੜੇ ਨਾਲ ਸੁਕਾ ਕੇ ਉਸ ਤੋਂ ਬਾਅਦ ਹੀ ਚੁਆਈ ਕਰਨੀ ਹੈ। ਤੇ ਉਸ ਤੋਂ ਬਾਅਦ ਜ਼ਰੂਰੀ ਗੱਲ ਹੈ, ਜਦੋਂ ਆਪਾਂ ਚੁਆਈ ਕਰ ਲੈਂਦੇ ਹਾਂ ਉਸ ਤੋਂ ਬਾਅਦ ਤਕਰੀਬਨ ਪੌਣਾ ਘੰਟਾ ਪਸ਼ੂਆਂ ਨੂੰ ਆਪਾਂ ਖੜ੍ਹਾ ਕਰਕੇ ਰੱਖਣਾ ਹੈ, ਕਿਉਂਕਿ ਜਿਹੜਾ ਟੀਟ ਸਫਿੰਕਟਰ ਹੈ ਚੁਆਈ ਤੋਂ ਬਾਅਦ ਉਹ ਖੁੱਲ੍ਹਾ ਰਹਿੰਦਾ ਹੈ ਤੇ ਉਸ ਦੇ ਵਿੱਚ ਬੈਕਟੀਰੀਆ ਦੀ ਐਂਟਰੀ ਬੜੀ ਈਜ਼ੀਲੀ ਹੋ ਜਾਂਦੀ ਹੈ ਤੇ ਜੋ mastitis ਦਾ ਕਾਰਨ ਬਣ ਸਕਦੀ ਹੈ। ਸੋ ਆਪਾਂ ਤਕਰੀਬਨ ਪੌਣਾ ਘੰਟਾ ਪਸ਼ੂ ਨੂੰ ਖੜ੍ਹਾ ਕਰਕੇ ਰੱਖਣਾ ਹੈ। ਇਸ ਤੋਂ ਬਾਅਦ ਆਪਾਂ ਬਚਾਓ ਦੇ ਵਿੱਚ ਟੀਟ ਡਿਪ ਦੇ ਸਕਦੇ ਹਾਂ। ਟੀਟ ਡਿਪ ਦੇ ਲਈ ਆਪਾਂ ਇੱਕ ਘੋਲ ਤਿਆਰ ਕਰ ਸਕਦੇ ਹਾਂ ਜਿਹਦੇ ਵਿੱਚ ਗਲਿਸਰੀਨ ਅਤੇ ਬੀਟਾਡੀਨ, ਗਲਿਸਰੀਨ ਦਾ ਇੱਕ ਪਾਰਟ ਅਤੇ ਬੀਟਾਡੀਨ ਦੇ ਦੋ ਪਾਰਟ ਮਿਲਾ ਕੇ ਇੱਕ ਘੋਲ ਤਿਆਰ ਕਰ ਸਕਦੇ ਹਾਂ। ਤੇ ਚੁਆਈ ਤੋਂ ਬਾਅਦ ਆਪਾਂ ਟੀਟ ਡਿਪ, ਜੋ ਕਿ ਥਣ ਡੋਬਾ ਆਪਾਂ ਕਹਿ ਸਕਦੇ ਹਾਂ, ਉਹ ਚਾਰੇ ਥਣਾਂ ਨੂੰ ਚੁਆਈ ਤੋਂ ਬਾਅਦ ਦੇ ਸਕਦੇ ਹਾਂ ਤੇ mastitis ਤੋਂ ਬਚਾ ਸਕਦੇ ਹਾਂ। ਕਿਸਾਨ ਵੀਰੋ, ਇੱਕ ਗੱਲ ਦਾ ਆਪਾਂ ਧਿਆਨ ਰੱਖਣਾ ਹੈ ਕਿ ਜਦੋਂ ਆਪਾਂ ਫੀਡ ਬਣਾਉਂਦੇ ਹਾਂ ਤਾਂ ਫੀਡ ਦੇ ਵਿੱਚ ਜਿਹੜਾ ਮੋਇਸਚਰ ਕੰਟੈਂਟ ਹੈ ਉਹ ਦਸ ਪਰਸੈਂਟ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਦਸ ਪਰਸੈਂਟ ਤੋਂ ਮੋਇਸਚਰ ਜ਼ਿਆਦਾ ਹੁੰਦਾ ਹੈ ਤਾਂ ਉਹ ਵੀ mastitis ਦਾ ਕਾਰਨ ਬਣ ਜਾਂਦਾ ਹੈ। ਕਈ ਵਾਰੀ ਕਈ ਕਿਸਾਨ ਵੀਰ ਸ਼ੀਰਾ ਫੀਡ ਦੇ ਵਿੱਚ ਜ਼ਿਆਦਾ ਪਵਾ ਲੈਂਦੇ ਹਨ ਤੇ ਉਸ ਦਾ ਮੋਇਸਚਰ ਕੰਟੈਂਟ ਪੰਦਰਾਂ ਪਰਸੈਂਟ ਤੇ ਜਾ ਵੜਦਾ ਹੈ, ਜਿਸ ਦੇ ਨਾਲ mastitis ਹੋਣ ਦਾ ਡਰ ਰਹਿੰਦਾ ਹੈ। mastitis ਦੇ ਵਿੱਚ ਜਾਂ ਥਨੈਲਾ ਰੋਗ ਦੇ ਵਿੱਚ ਜਿਹੜੀ ਪੀ ਐਚ ਹੈ ਉਹ ਦੁੱਧ ਦੀ ਅਲਕਲਾਈਨ ਹੋ ਜਾਂਦੀ ਹੈ। ਉਸ ਦੇ ਕਾਰਨ ਕਈ ਹੁੰਦੇ ਆ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਬੈਕਟੀਰੀਆ mastitis ਕਰਦੇ ਹਨ ਉਹ ਅਲਕਲਾਈਨ ਮੈਟਾਬੋਲਾਈਟਸ ਪ੍ਰੋਡਿਊਸ ਕਰਦੇ ਹਨ ਤੇ ਉਸ ਤੋਂ ਬਿਨਾਂ ਜਿਹੜੀ ਬਲੱਡ ਦੀ ਪਰਮੇਬਿਲਟੀ ਹੈ ਉਹ ਵੱਧ ਜਾਂਦੀ ਹੈ ਤੇ ਬਾਈਕਾਰਬੋਨੇਟ ਆਇਨ ਹੈ ਜਿਹੜੇ ਉਹ ਬਲੱਡ ਤੋਂ ਦੁੱਧ ਦੇ ਵਿੱਚ ਆ ਜਾਂਦੇ ਆ ਤੇ ਉਹ ਵੀ ਇੱਕ ਕਾਰਨ ਬਣਦਾ ਵੀ ਪੀ ਐਚ ਅਲਕਲਾਈਨ ਹੋ ਜਾਂਦੀ ਹੈ। ਕਿਸਾਨ ਵੀਰੋ, ਜੇ ਆਪਾਂ ਮੋਟੇ ਤੌਰ ਤੇ ਗੱਲ ਕਰੀਏ ਤਾਂ ਆਪਾਂ ਜਿਹੜਾ ਹੈਗਾ ਪਸ਼ੂ ਨੂੰ ਮਿੱਠਾ ਸੋਡਾ ਨਹੀਂ ਦੇਣਾ। ਆਮ ਤੌਰ ਤੇ ਬਹੁਤ ਦੇਖਣ 'ਚ ਆਮ ਚੀਜ਼ ਮਿਲਦੀ ਹੈ, ਜਦੋਂ ਅਸੀਂ ਜਾਂਦੇ ਹਾਂ ਘਰ ਦੇ ਵਿੱਚ ਪਸ਼ੂ ਦੇਖਣ, ਉਹਨੂੰ mastitis ਹੋਈ ਹੁੰਦੀ ਆ, ਤਾਂ ਜਦੋਂ mastitis ਹੋ ਜਾਂਦੀ ਆ, ਕਿਸਾਨ ਵੀਰ ਪਹਿਲੀ ਗੱਲ ਕੀ ਕਰਦੇ ਆ ਕਿ ਉਹਨੂੰ ਮਿੱਠਾ ਸੋਡਾ ਦੇਣਾ ਸਟਾਰਟ ਕਰ ਦਿੰਦੇ ਆ, ਜੋ ਕਿ ਬਿਲਕੁਲ ਹੀ ਗਲਤ ਹੈ, ਕਿਉਂਕਿ ਲਗਭਗ ਸਾਰੇ ਕੇਸਾਂ ਦੇ ਵਿੱਚ mastitis 'ਚ ਪੀਐਚ ਅਲਕੇਲਾਈਨ ਹੋ ਜਾਂਦੀ ਹੈ ਤੇ ਆਪਾਂ ਉਸ ਨੂੰ ਮਿੱਠਾ ਸੋਡਾ ਨਹੀਂ ਦੇਣਾ। ਮਿੱਠਾ ਸੋਡਾ ਦੇਣ ਨਾਲ ਪ੍ਰੋਬਲਮ ਘਟਣ ਦੀ ਬਜਾਏ ਹੋਰ ਵੱਧ ਜਾਂਦੀ ਹੈ। ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਹੈ ਕਿਸਾਨ ਵੀਰੋ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਸਬ ਕਲੀਨਿਕਲ mastitis ਦੇ ਵਿੱਚ mastitis ਦਾ ਕੋਈ ਵੀ ਸਿੰਪਟਮ ਨਹੀਂ ਆਉਂਦਾ, ਆਪਾਂ ਸੀ ਐਮ ਟੀ ਟੈਸਟ ਯਾਨੀ ਕਿ ਕੈਲੀਫੋਰਨੀਆ mastitis ਟੈਸਟ ਦੇ ਨਾਲ ਜਾਂਚ ਕਰ ਸਕਦੇ ਹਾਂ ਕਿ ਪਸ਼ੂ ਨੂੰ mastitis ਹੈ ਜਾਂ ਨਹੀਂ ਹੈ। ਉਹ ਤੁਹਾਨੂੰ ਤਰੀਕਾ ਦੱਸਿਆ ਸੀ। ਜੇਕਰ ਉਸ ਸਟੇਜ ਤੇ ਆਪਾਂ ਪਤਾ ਕਰ ਲੈਂਦੇ ਹਾਂ ਕਿ ਪਸ਼ੂ ਨੂੰ mastitis ਹੈ, ਤਾਂ ਉਸ ਦਾ ਇਲਾਜ ਸੌਖਾ ਸੰਭਵ ਹੈ। ਹੁਣ ਆਪਾਂ ਇਸ ਤੋਂ ਬਾਅਦ ਬਹੁਤ ਹੀ ਖਾਸ ਗੱਲ, ਜੋ ਕਿ mastitis ਦਾ ਘਰੇਲੂ ਇਲਾਜ ਆਪਾਂ ਕਹਿ ਸਕਦੇ ਹਾਂ, ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਬਹੁਤ ਹੀ ਧਿਆਨ ਨਾਲ ਸੁਣਨਾ ਹੈ ਤੁਸੀਂ। ਸਭ ਤੋਂ ਪਹਿਲਾਂ ਜੇ ਆਪਾਂ ਘਰੇਲੂ ਇਲਾਜ ਦੀ ਗੱਲ ਕਰੀਏ ਤਾਂ ਆਪਾਂ ਪਸ਼ੂ ਨੂੰ ਨਿੰਬੂ ਦਾ ਰਸ ਤੇ ਨਿੰਬੂ ਦਾ ਸੱਤ ਜਿਹਨੂੰ ਕਹਿ ਦਿੰਦੇ ਹਾਂ ਆਪਾਂ, ਤੇ ਨਾਲ ਨਿਸ਼ਾਦਰ, ਇਹ ਚੀਜ਼ਾਂ ਆਪਾਂ ਘਰੇਲੂ ਇਲਾਜ ਦੇ ਤੌਰ ਤੇ ਦੇ ਸਕਦੇ ਹਾਂ, ਕਿਉਂਕਿ ਇਹ ਮਿਲਕ ਦੀ ਪੀਐਚ ਨੂੰ ਸਹੀ ਕਰ ਦੇਣਗੀਆਂ, ਐਸਿਡਿਕ ਕਰ ਦੇਣਗੀਆਂ, ਤੇ ਜਿਸ ਨਾਲ ਆਪਾਂ mastitis ਤੋਂ mastitis ਦਾ ਇਲਾਜ ਕਰ ਸਕਦੇ ਹਾਂ। ਤੇ ਇਸ ਤੋਂ ਬਾਅਦ ਜੇ ਆਪਾਂ ਮੈਡੀਸਨਲ ਟਰੀਟਮੈਂਟ ਦੀ ਗੱਲ ਕਰੀਏ ਤਾਂ ਆਪਾਂ ਪਸ਼ੂਆਂ ਨੂੰ ਸਿਟਰਿਕ ਐਸਿਡ, ਸੋਡੀਅਮ ਸਾਈਟਰੇਟ ਤੇ ਟਰਾਈ ਸੋਡੀਅਮ ਸਿਟਰੇਟ ਇਹ ਦੇ ਸਕਦੇ ਹਾਂ। ਤੇ ਜੇਕਰ ਆਪਾਂ mastitis ਨੂੰ ਸਬ ਕਲੀਨਿਕਲ ਸਟੇਜ ਤੇ ਇਸ ਦਾ ਆਪਾਂ ਪਤਾ ਕਰ ਲਿਆ, ਤਾਂ ਜਿਹੜੀਆਂ ਇਹ ਤੁਹਾਨੂੰ ਤਰੀਕੇ ਦੱਸੇ ਆ ਜਾਂ ਘਰੇਲੂ ਇਲਾਜ ਆ ਜਾਂ ਮੈਡੀਸਨਲ ਇਲਾਜ ਆ, ਤਾਂ ਇਹ ਬਹੁਤ ਕਾਰਗਰ ਸਾਬਤ ਹੋ ਸਕਦਾ ਹੈ। ਜੇਕਰ ਪਸ਼ੂਆਂ ਨੂੰ mastitis ਹੋ ਜਾਂਦੀ ਹੈ ਤਾਂ ਤੁਸੀਂ ਨੇੜੇ ਦੇ ਮਾਹਰ ਵੈਟਰਨਰੀ ਡਾਕਟਰ ਨੂੰ ਬੁਲਾ ਕੇ ਆਪਣੇ ਪਸ਼ੂਆਂ ਦਾ ਸਹੀ ਇਲਾਜ ਕਰਵਾ ਸਕਦੇ ਹੋ। ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਲੋਕਾਂ ਨਾਲ ਸ਼ੇਅਰ ਕਰੋ। ਅਗਲੀ ਵੀਡੀਓ ਦੇ ਵਿੱਚ ਵਧੀਆ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।